ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਇੱਕ ਨੌਜਵਾਨ ਦੇ ਵੱਲੋਂ ਹੈਰੀਟੇਜ ਸਟਰੀਟ ਤੇ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਨੂੰ ਕਿ ਤੁਰੰਤ ਹੀ ਹਸਪਤਾਲ ਲਿਜਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਤਾਂ ਹਾਲਾਂਕਿ ਇਹ ਨੌਜਵਾਨ ਕਿੱਥੋਂ ਦਾ ਰਹਿਣ ਵਾਲਾ ਹੈ, ਇੱਥੇ ਕਿਵੇਂ ਪਹੁੰਚਿਆ ਹੈ, ਕੋਈ ਸ਼ਰਧਾਲੂ ਹੈ, ਇਸ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਪਾ ਰਿਹਾ। ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੇ ਵੱਲੋਂ ਹਾਈ ਕੋਰਟ ਦੇ ਜੱਜ ਐਨ ਐਸ ਸ਼ੇਖਾਵਤ, ਜੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਪਹੁੰਚੇ ਸਨ, ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਤੈਨਾਤ ਏਐਸਆਈ ਦੀ ਪਿਸਤੌਲ ਖੋਹ ਲਈ ਜਾਂਦੀ ਹੈ ਤੇ ਉਸੇ ਪਿਸਤੌਲ ਦੇ ਨਾਲ ਖੁਦ ਨੂੰ ਗੋਲੀ ਮਾਰੀ ਗਈ ਹੈ। ਪੁਲਿਸ ਇੰਸਪੈਕਟਰ ਦੇ ਮੁਤਾਬਕ ਉਸ ਨੂੰ ਅ, ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ ਤੇ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਆਪਣੇ ਆਪ ਨੂੰ ਗੋਲੀ ਜਿਹੜਾ ਅ, ਮਾਰ ਕੇ ਮਾਰੀ ਹੈ, ਜਿਸ ਸੰਬੰਧੀ ਜੇ ਟ੍ਰੀਟਮੈਂਟ ਲਈ ਉਹਨੂੰ ਗੁਰੂ ਨਾਨਕ ਹਸਪੀਟਲ ਭੇਜ ਦਿੱਤਾ ਗਿਆ।
ਹਾਂ ਹਾਂ ਸਰ, ਗੋਲੀ ਕਿੱਥੇ ਵੱਜੀ ਉਹਦੇ ਸਿਰ ਤੇ ਜਾਂ ਕਿੱਥੇ?
ਗੋਲੀ ਗੋਲੀ ਜੋ ਮੁੱਢਲੀ ਪੁੱਛਗਿੱਛ ਮੁਤਾਬਿਕ ਉਹ ਸਿਰ 'ਚ ਵੱਜੀ ਹੈ।
ਉਹ ਜਿੰਦਾ ਵਾ ਕਿ ਉਹਦੀ ਮੌਤ ਹੋ ਗਈ?
ਕ੍ਰਿਟੀਕਲ ਕੰਡੀਸ਼ਨ ਸੀ, ਉਹਨੂੰ ਗੁਰੂ ਨਾਨਕ ਦੇਵ ਹਸਪੀਟਲ ਭੇਜ ਦਿੱਤਾ ਗਿਆ ਟ੍ਰੀਟਮੈਂਟ ਲਈ।
ਅੱਛਾ, ਕਿਹਦੀ ਪਿਸਤੌਲ ਖੋਹ ਕੇ ਸਰ ਉਹਨੇ ਗੋਲੀ ਮਾਰੀ ਹੈ?
ਇਹ ਸਾਰਾ ਚੀਜ਼ ਵੈਰੀਫਾਈ ਕਰ ਰਹੇ ਹਾਂ ਜੀ।
ਦੱਸਦੇ ਪਏ ਕਿਉਂਕਿ ਜੱਜ ਸਾਹਿਬ ਦਾ ਗਨਮੈਨ ਸੀ, ਉਹਦੀ ਪਿਸਤੌਲ ਖੋਹੀ ਗਈ ਹੈ।
ਇਸ ਚੀਜ਼ ਬਾਰੇ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਕੀ ਹੈ ਪ੍ਰੋਟੋਕੋਲ ਡਿਊਟੀ ਤੇ ਸੀ, ਕੌਣ ਸੀ, ਕਿਵੇਂ ਸੀ।
ਕਿੱਥੋਂ ਦਾ ਉਹਦੀ ਡ- ਕੋਈ ਉਹਦਾ ਅਹ, ਪਛਾਣ ਆਈ ਸਾਹਮਣੇ?
ਕੋਈ ਨਹੀਂ, ਅਜੇ ਤੱਕ ਫਿਲਹਾਲ ਕੋਈ ਪਛਾਣ ਨਹੀਂ ਹੋਈ। ਇਹ ਪਛਾਣ ਹੋਏਗੀ, ਜਲਦੀ ਪਛਾਣ ਕਰਾਂਗੇ।
ਕਿਤੇ ਮੰਦਬੁੱਧੀ ਤੇ ਨਹੀਂ ਸੀ ਸਰ, ਉਹਨੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ?
ਅਜੇ ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਇਨਵੈਸਟੀਗੇਸ਼ਨ ਜਾਰੀ ਹੈ, ਇਸ ਬਾਰੇ ਦੱਸਾਂਗੇ।
ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਐਵੇਂ ਦੀ ਘਟਨਾ ਕਿਵੇਂ ਦੇਖਦੇ?
ਦੇਖੋ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਇਹ ਮਸ ਕੀ ਹੈ।
ਰਿਪੋਰਟ ਲਈ ਡਾਕਟਰ ਕੋਲ ਤੁਸੀਂ ਕੀ ਹਾਲਤ ਹੈ?
ਅਸੀਂ ਫਿਲਹਾਲ ਅਜੇ ਕੋਈ ਨਹੀਂ ਦੱਸ ਸਕਦੇ, ਗੁਰੂ ਨਾਨਕ ਅ, ਦੇਵ ਹਸਪੀਟਲ ਨੇ ਜੇਰ ਇਲਾਜ ਹੈ, ਉਹ ਦੇਖਦੇ ਠੀਕ ਹੈ।
ਖਬਰ ਸਮਰਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਇਲੈਕਟ੍ਰੋਨਿਕ ਸਕੂਟਰੀ ਨੂੰ ਅੱਗ ਲੱਗ ਗਈ ਹੈ। ਇਸ ਸਮੇਂ ਜਿੱਥੇ ਇਲੈਕਟ੍ਰੋਨਿਕ ਸਕੂਟਰੀਆਂ ਦਾ ਟ੍ਰੈਂਡ ਜਿਹੜਾ ਉਹ ਕਾਫੀ ਵੱਧ ਗਿਆ ਹੈ, ਜਿਹੜੇ ਲੋਕ ਨੇ ਹੁਣ ਉਹ ਇਲੈਕਟ੍ਰੋਨਿਕ ਸਕੂਟਰੀਆਂ ਵੱਲ ਜਾ ਰਹੇ ਨੇ, ਪਰ ਉੱਥੇ ਇਹ ਖਬਰ ਸਾਹਮਣੇ ਆਈ ਹੈ ਜਿੱਥੇ ਸਮਰਾਲਾ ਦੇ ਬਹਿਲੋਲਪੁਰ ਰੋਡ ਤੇ ਇੱਕ ਦੁਕਾਨ ਦੇ ਵਿੱਚ ਖੜੀ ਇਲੈਕਟ੍ਰੋਨਿਕ ਸਕੂਟਰੀ ਨੂੰ ਅੱਗ ਲੱਗ ਗਈ ਹੈ। ਉਸ ਵੇਲੇ ਉੱਥੇ ਤੇ ਉਸੇ ਵੇਲੇ ਉੱਥੇ ਹਫੜਾ ਦਫੜੀ ਮਚ ਜਾਂਦੀ ਹੈ। ਦਰਅਸਲ ਜਦ ਅਚਾਨਕ ਦੁਕਾਨ ਦੇ ਵਿੱਚੋਂ ਧੂੰਆਂ ਨਿਕਲਦਾ ਹੈ ਤਾਂ ਦੁਕਾਨ ਦੇ ਵਿੱਚ ਜਾ ਕੇ ਵੇਖਿਆ ਜਾਂਦਾ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਇਲੈਕਟ੍ਰੋਨਿਕ ਸਕੂਟਰੀ ਨੂੰ ਮਾਲਕ ਦੇ ਵੱਲੋਂ ਦੁਕਾਨ ਦੇ ਵਿੱਚ ਚਾਰਜ ਤੇ ਲਗਾਇਆ ਗਿਆ ਸੀ। ਜਦ ਦੁਪਹਿਰ ਦੇ ਸਮੇਂ ਦੁਕਾਨ ਦੇ ਅੰਦਰੋਂ ਧੂੰਆਂ ਨਿਕਲਦਾ ਉਹਨਾਂ ਵੇਖਿਆ ਹੈ ਤਾਂ ਦੁਕਾਨ ਖੋਲ੍ਹੀ ਹੈ ਤਾਂ ਸਕੂਟਰੀ ਨੂੰ ਅੱਗ ਲੱਗੀ ਹੋਈ ਸੀ, ਜਿਸ ਤੋਂ ਬਾਅਦ ਤੁਰੰਤ ਹੀ ਬਿਜਲੀ ਕਰਮਚਾਰੀ ਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਹੈ ਤੇ ਕੜੀ ਮੁਸ਼ੱਕਤ ਦੇ ਨਾਲ ਇੱਥੇ ਅੱਗ ਤੇ ਕਾਬੂ ਪਾਇਆ ਗਿਆ। ਦੁਕਾਨਦਾਰ ਦਾ ਕਹਿਣਾ ਹੈ ਕਿ ਅਕਸਰ ਹੀ ਉਹਨਾਂ ਵੱਲੋਂ ਰਾਤ ਦੇ ਸਮੇਂ ਸਕੂਟਰੀ ਚਾਰਜ ਕੀਤੀ ਜਾਂਦੀ ਹੈ ਤੇ ਸਵੇਰੇ ਬੰਦ ਕਰ ਦਿੱਤੀ ਜਾਂਦੀ ਹੈ, ਪਰ ਕਦੇ ਕੋਈ ਪਰੇਸ਼ਾਨੀ ਨਹੀਂ ਹੋਈ। ਅਚਾਨਕ ਹੀ ਅੱਗ ਲੱਗਣ ਦੇ ਨਾਲ ਸਾਰੀ ਦੁਕਾਨ ਦੇ ਵਿੱਚ ਧੂੰਆਂ ਫੈਲ ਗਿਆ। ਉਸ ਤੋਂ ਇਲਾਵਾ ਉਹਨਾਂ ਦਾ ਕਹਿਣਾ ਹੈ ਕਿ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ, ਹਾਲਾਂਕਿ ਜਿਹੜੀ ਸਕੂਟਰੀ ਹੈ ਉਹ ਬੁਰੇ ਤਰੀਕੇ ਦੇ ਨਾਲ ਸੜ ਗਈ ਹੈ।
ਕੀ ਨਾਮ ਆ ਜੀ?
ਸਚਿਨ ਕੁਮਾਰ।
ਕੀ ਮਾਮਲਾ ਹੋਇਆ ਜੀ?
ਮਾਮਲਾ ਸਾਡੇ ਕੋਲ ਇੱਕ ਬਿਜਲੀ ਵਾਲੀ ਸਕੂਟਰੀ ਸੀਗੀ ਚਾਰਜੇਬਲ, ਤੇ ਉਸ ਨੂੰ ਅਚਾਨਕ ਮੰਨ ਲਓ ਸਾਨੂੰ ਆਵਾਜ਼ ਆਈ, ਸਾਨੂੰ ਇਸ ਤਰ੍ਹਾਂ ਲੱਗਿਆ ਕਿ ਧੂੰਆਂ ਵਗੈਰਾ ਤੇ ਕੁਝ ਹੋ ਰਿਹਾ। ਅਸੀਂ ਉਸ ਜਾ ਕੇ ਦੇਖਿਆ ਤਾਂ ਉਹ 'ਚ ਅੱਗ ਲੱਗ ਗਈ ਸੀ।
ਤੇ ਇਮੀਡੀਏਟਲੀ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਇਲੈਕਟ੍ਰਿਸਿਟੀ ਡਿਪਾਰਟਮੈਂਟ ਨੂੰ ਕੀਤਾ। ਇਹ ਬਹੁਤ ਵਧੀਆ ਟਾਈਮ ਤੇ ਬੜੀ ਸਪੀਡ ਨਾਲ ਆ ਗਏ ਤੇ ਸਾਡਾ ਇਹਨਾਂ ਨੇ ਸਾਰਾ ਜਾਨ ਮਾਲ ਦਾ ਸੁਰੱਖਿਅਤ ਕੀਤਾ ਕੰਮ। ਬਹੁਤ ਸਾਨੂੰ
ਇਹ ਸਕੂਟਰੀ ਅ, ਤੁਹਾਡੀ ਆਪਣੀ ਸੀ?
ਹਾਂਜੀ, ਆਪਣੀ।
ਤੇ ਕਦੋਂ ਚਾਰਜ ਲਗਾਈ ਸੀ?
ਇਹ ਸਕੂਟਰੀ ਅਸੀਂ ਮਾਰਨਿੰਗ ਲਗਾਈ ਆ ਜੀ ਚਾਰਜ, ਕੋਈ ਅੱਠ ਨੌਂ ਵਜੇ ਦੇ ਨੇੜੇ ਜੀ।
ਇਹ ਕਿੰਨੇ ਕੁ ਟਾਈਮ 'ਚ ਚਾਰਜ ਹੋ ਜਾਂਦੀ ਸੀ?
ਇਹਨੂੰ ਐਵਰੇਜ ਕਹਿ ਕੇ ਚੱਲਦੇ ਨੇ ਜੀ, ਪੰਜ ਛੇ ਘੰਟੇ ਲੱਗ ਜਾਂਦੇ ਨੇ ਤੇ ਅਸੀਂ ਤਾਂ ਕਈ ਵਾਰ ਵੈਸੇ ਡਿਊ ਨਾਈਟ ਵੀ ਲਗਾ ਕੇ ਛੱਡ ਦਿੰਦੇ ਸੀ, ਸਾਨੂੰ ਕਦੇ ਐਸਾ ਹੀ ਦਿੱਕਤ ਨਹੀਂ ਆਈ ਸੀ, ਪਤਾ ਨਹੀਂ ਕਿਉਂ ਇਹ ਇਮੀਡੀਏਟਲੀ।
ਕੀ ਸਕੂਟਰੀ ਦੇ ਨਾਲ ਕੋਈ ਹੋਰ ਨੁਕਸਾਨ ਵੀ ਹੋਇਆ?
ਦੇਖੋ ਜੀ, ਅਜੇ ਕੁਝ ਨਹੀਂ ਪਤਾ, ਵੈਸੇ ਸਾਡਾ ਬਚਾਅ ਹੀ ਹੋ ਗਿਆ ਜੀ, ਉਸ ਹੀ ਕਹਾਂਗੇ ਕੋਈ ਨੁਕਸਾਨ। ਸਾਨੂੰ ਟਾਈਮ ਤੇ ਸਰਵਿਸ ਮਿਲ ਗਈ ਬਹੁਤ ਵਧੀਆ, ਫਾਇਰ ਬ੍ਰਿਗੇਡ ਬਹੁਤ ਵਧੀਆ ਟਾਈਮ ਤੇ ਆ ਗਈ, ਜਿਨ੍ਹਾਂ ਨੇ ਕੋਈ ਵਾਧਾ ਵਧਣ ਤੋਂ ਬਚਾ ਲਿਆ।
ਅ, ਅ, ਕੀ ਲੱਗਦਾ ਵੀ ਓਵਰ ਚਾਰਜ ਹੋਈ ਸਕੂਟਰੀ ਜਾਂ ਕੋਈ ਇਲੈਕਟ੍ਰਿਕ ਸ਼ਾਰਟ ਹੋਇਆ ਬੋਰਡ ਵਗੈਰਾ?
ਜੀ, ਇਹਦੇ ਬਾਰੇ ਕੁਝ ਕਨਫਰਮ ਨਹੀਂ, ਪਰ ਸਾਨੂੰ ਜੋ ਵੀ ਹੈਗਾ ਸਾਰਾ ਕੁਝ ਸਕੂਟਰੀ ਤੋਂ ਹੀ ਹੈ ਵੀ ਉਹ ਸਕੂਟਰੀ ਦੇ ਵਿੱਚ ਹੀ ਜਾਂ ਇਹਨਾਂ ਬੈਟਰੀਆਂ ਦੇ ਵਿੱਚ ਹੀ ਕੁਝ ਗਲਤ ਚੀਜ਼ ਹੈ ਜਿਹੜੀ ਹਜੇ ਇਹਨਾਂ ਕੋਲੋਂ ਸਹੀ ਤਰੀਕੇ ਨਾਲ ਬਣੀ ਨਹੀਂ ਹੈ ਜਾਂ ਉਹਦੇ ਨਾਲ ਹੀ ਕੋਈ ਨੁਕਸਾਨ ਹੋਇਆ।
ਕਿੰਨੀ ਕੀ ਜਲੀ ਹੈ ਸਕੂਟਰੀ ਜੀ?
ਸਕੂਟਰੀ ਦਾ ਟੋਟਲ ਖਤਮ ਹੈ ਜੀ ਬਿਲਕੁਲ, Total blast.
ਟੋਟਲ ਬਲਾਸਟ ਹੋਈ ਹੈ। ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਕੋਈ ਹੁਣ ਤੋਂ ਬਸ ਇੱਕ ਘੰਟਾ ਪਹਿਲੇ ਕਦੀ ਹੈ ਜੀ, ਐਗਜ਼ੈਕਟਲੀ ਟਾਈਮ ਦਾ ਪਤਾ ਨਹੀਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪਵਨ ਕੁਮਾਰ ਥਾਪਰ।
ਅਹ ਆਪਣੇ ਕੀ ਮਾਮਲਾ ਹੋਇਆ ਜੀ?
ਇੱਥੇ ਹੀ ਅੱਜ ਬਿਜਲੀ ਵਾਲੀ ਸਕੂਟਰੀ ਲਿੱਤੀ ਹੋਈ ਸੀ ਨਵੀਂ, ਇਲੈਕਟ੍ਰਿਕ ਸ਼ਾਰਟ ਕਰ ਗਈ, ਉਹਦੇ ਕਰਕੇ ਅੱਗ ਲੱਗ ਗਈ। ਬਹੁਤ ਭਿਆਨਕ ਨੁਕਸਾਨ ਕਾਫੀ ਹੋ ਗਿਆ ਜੀ, ਪਤਾ ਨਹੀਂ ਲੱਗ ਰਿਹਾ। ਤੇ ਅਸੀਂ ਫੌਰਨ ਬਿਜਲੀ ਮਹਿਕਮੇ ਨੂੰ ਹੈਲਪ ਲਈ ਬੁਲਾਇਆ ਵੀ ਬਿਜਲੀ ਕੱਟੀ ਜਾਵੇ ਲਾਈਟ। ਉਹ ਵੀ ਮੇਵਾ ਸਿੰਘ ਹੋਣੀ, ਜੱਸੀ ਮੁੰਡਾ ਉੱਥੇ ਜਦੇ ਆ ਗਏ ਸਕਿੰਟਾਂ 'ਚ।
ਕਿੰਨੇ ਕੁ ਵਜੇ ਦੀ ਘਟਨਾ ਜੀ, ਤੁਹਾਨੂੰ ਕਦੋਂ ਪਤਾ ਲੱਗਿਆ?
ਇਹ ਤਕਰੀਬਨ ਲਾ ਲਓ ਤੁਸੀਂ ਡੇਢ ਕੁ ਵਜੇ ਦੀ ਹੈ ਜੀ। ਹਾਂਜੀ।
ਇਹ ਚਾਰਜ ਲਗਾਈ ਹੋਈ ਸੀ?
ਤੇ ਚਾਰਜ ਲਗਾਈ ਹੋਈ ਸੀਗੀ ਜੀ।
ਚਾਰਜ ਇਹ ਰਾਤ ਦੀ ਲਗਾਈ ਸੀ ਜਾਂ ਅੱਜ?
ਨਹੀਂ ਨਹੀਂ, ਹੁਣ ਇਹ ਲਗਾਈ ਹੋਈ ਸੀ ਜੀ ਦਸ ਵੀਹ ਮਿੰਟ ਪਹਿਲਾਂ। ਤੇ ਅਸੀਂ ਨਾਲ ਦੀ ਸ਼ਾਪ 'ਚ ਬੈਠੇ ਸੀ, ਉਹ ਜਦ ਧੂੰਆਂ ਨਿਕਲਣ ਲੱਗਿਆ ਫੇਰ ਪਤਾ ਲੱਗਿਆ ਸਾਨੂੰ ਵੀ ਇਹ ਤਾਂ ਅਹ, ਅੱਗ ਅੱਗ ਲੱਗੀ ਆ, ਪਰ ਉਦੋਂ ਨਹੀਂ ਸੀ ਪਤਾ ਵੀ ਕਾਹਦੇ ਲਈ ਅੱਗ ਲੱਗੀ ਆ।
ਸ਼ਾਪ ਬੰਦ ਸੀਗੀ ਜੀ?
ਸ਼ਾਪ ਬੰਦ, ਅਹ, ਮਤਲਬ ਸ਼ਟਰ ਬੰਦ ਸੀਗਾ, ਧੂੰਆਂ ਨਿਕਲਣ ਦੀ ਪਤਾ ਲੱਗਿਆ। ਤੇ ਉਦੋਂ ਫਿਰ ਅਸੀਂ ਫਾਇਰ ਬ੍ਰਿਗੇਡ ਨੂੰ ਕਿਹਾ ਤੇ ਉਹਨਾਂ ਦੇ ਮੁੰਡੇ ਵਿਚਾਰੇ ਜਗਰੂਪ ਸਿੰਘ, ਨਵਦੀਪ ਸਿੰਘ ਹੋਣੀ ਸੀਗੇ, ਉਹਨਾਂ ਨੇ ਬਹੁਤ ਅੱਛੀ ਹੈਲਪ ਕਰੀ। ਮਤਲਬ ਵਿਦਨ ਮੰਨ ਲਓ ਤੁਸੀਂ ਲਾ ਲਓ ਇੱਕ ਦੋ ਤਿੰਨ ਮਿੰਟ ਚ ਆ ਗਏ ਆ ਗਏ ਉਹਨਾਂ ਨੇ ਕੰਟਰੋਲ ਕਰਤਾ। ਬਹੁਤ ਵੱਡਾ ਹਾਦਸਾ ਹੋਣ ਤੋਂ ਬਚ ਗਿਆ, ਨਹੀਂ ਬਹੁਤ ਵੱਡੀ ਬਿਲਡਿੰਗ ਢਹਿ ਸਕਦੀ।
ਕੀ ਲੱਗਦਾ ਵੀ ਸ਼ਾਰਟ ਸਰਕਟ ਹੋਇਆ ਜਾਂ?
ਇਹ ਦੇਖੋ ਜੀ, ਇਲੈਕਟ੍ਰਿਕ ਜਿਹੜੀ ਆ ਬਾਈਕਸ ਆ ਗਈਆਂ, ਇਹ ਮੇ ਵੀ ਇਹਨਾਂ ਦੇ ਅੰਦਰੋਂ ਇੰਟਰਨਲ ਸੀਗਾ। ਦੇਖੋ ਤੁਸੀਂ ਇੱਧਰ ਦੇ ਕੈਮਰੇ ਨਾਲ ਦਿਖਾ ਸਕਦੇ ਹੋ, ਦੇਖੋ ਇਹਦੇ ਇੱਥੋਂ ਹੋਇਆ ਮੇਰੇ ਖਿਆਲ 'ਚ ਬੈਟਰੀ ਤੋਂ ਆ ਸਾਰਾ ਇੱਥੋਂ ਸ਼ੌ- ਹੋਣ ਕਰਕੇ ਬਚ ਗਿਆ।
ਸ਼ਾਪ ਕਿਸ ਚੀਜ਼ ਦੀ ਸੀਗੀ ਜੀ?
ਸ਼ਾਪ ਜੀ ਇੱਥੇ ਮਲਟੀਪਲ ਸਮਾਨ ਰੱਖਿਆ ਸੀ ਸਾਡਾ, ਜਿਵੇਂ ਘਰ ਘਰੇਲੂ ਵੀ ਸਮਾਨ ਵਿੱਚ ਸੀਗਾ। ਸ਼ਾਪ ਪ੍ਰੋਪਰ ਸ਼ਾਪ ਨਹੀਂ, ਦੁਕਾਨ ਨਹੀਂ ਸੀਗੀ।
ਬਾਕੀ ਅ, ਚੀਜ਼ਾਂ ਸੁਰੱਖਿਅਤ ਨੇ ਜੀ?
ਅਜੇ ਕਲੀਅਰ ਨਹੀਂ ਜੀ, ਧੂੰਆਂ ਬਹੁਤ ਜ਼ਿਆਦਾ ਅੰਦਰ, ਤੁਸੀਂ ਵੀ ਦੇਖਿਆ ਹੀ ਆ ਕੈਮਰੇ ਨਾਲ।
ਤੇ ਇਹ ਸ਼ਾਮ ਤੱਕ ਹੀ ਪਤਾ ਲੱਗੂਗਾ ਜੀ। ਤੇ ਬਾਕੀ ਇਹਨਾਂ ਨੇ ਪਾਣੀ ਨਾਲ ਫਾਇਰ ਬ੍ਰਿਗੇਡ ਨੇ ਕੰਟਰੋਲ ਕਰਤਾ। ਬਹੁਤ ਸਾਨੂੰ ਮਤਲਬ ਮਨ ਨੂੰ ਇਹ ਬਹੁਤ ਖੁਸ਼ੀ ਹੈ ਸਮਰਾਲੇ ਜਦੋਂ ਫਾਇਰ ਬ੍ਰਿਗੇਡ ਦੀ ਸਾਨੂੰ ਸੁਵਿਧਾ ਦੇਖ ਕੇ ਬਹੁਤ, ਚਲੋ ਮਨ ਨੂੰ ਇਹ ਇੱਕ ਗੱਲ ਨੁਕਸਾਨ ਤਾਂ ਹੋਇਆ, ਪਰ ਇਹ ਖੁਸ਼ੀ ਵੀ ਵੀ ਚਲੋ ਸਮੇਂ ਮੁਤਾਬਕ ਬਚਾਉਣ ਲਈ ਸਮਰਾਲੇ 'ਚ ਕੁਝ ਸਾਧਨ ਹੋ ਗਏ ਹੁਣ। ਤੇ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਮਹਿਕਮੇ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਜਿਵੇਂ ਜਸਟ ਲਾਈਕ ਬਿਜਲੀ ਮਹਿਕਮੇ 'ਚ ਸੀਗਾ, ਅਸੀਂ ਫੋਨ ਕਰਿਆ, ਪਰਸਨਲ ਫੋਨ ਵੀ ਕਰੇ, ਉਹਨਾਂ ਨੇ ਜਦੇ ਆ ਕੇ ਇਲੈਕਟ੍ਰਿਸਿਟੀ ਕੱਟੀ ਵੀ ਏਰੀਆ ਤੋਂ ਬਚ ਗਈ।
ਸ਼ਾਪ ਤੁਹਾਡੀ ਹੈ?
ਹਾਂਜੀ, ਮੇਰੇ ਦੋਸਤ ਹੈ ਜੀ।
ਸ਼ਾਪ ਤੁਹਾਡੀ ਆਪਣੀ? ਠੀਕ
ਹਾਂਜੀ, ਉਹਨਾਂ ਦੀ ਸ਼ਾਪ ਆ, ਅਸੀਂ ਇੱਥੇ ਇਕੱਠੇ ਬੈਠੇ ਸੀਗੇ ਹੁਣੇ।
ਠੀਕ।
ਹਾਂਜੀ ਹਾਂਜੀ ਸਾਡਾ ਬਹੁਤ ਬਹੁਤ ਧੰਨਵਾਦ ਆ ਸਾਡੇ ਜਿਨ੍ਹਾਂ ਨੇ ਸਾਡੀ ਮਦਦ ਕੀਤੀ, ਬਾਕੀ ਵਾਲੇ ਵਾਲੇ ਠੀਕ, ਧੰਨਵਾਦ ਜੀ।
ਠੀਕ ਆ।
ਹਾਂਜੀ ਭਾਜੀ, ਮੇਰਾ ਨਾਮ ਜਗਰੂਪ ਸਿੰਘ ਹੈ, ਫਾਇਰਮੈਨ ਜਗਰੂਪ ਸਿੰਘ। ਸਾਨੂੰ ਇੱਕ ਪੈਂਤੀ ਕੁ 'ਤੇ ਸੂਚਨਾ ਮਿਲੀ ਸੀ ਵੀ ਇੱਥੇ ਬਹਿਲੋਲਪੁਰ ਰੋਡ 'ਤੇ ਦੁਕਾਨ ਨੂੰ ਅੱਗ ਲੱਗ ਗਈ ਤੇ ਅਸੀਂ ਤੁਰੰਤ ਪਹੁੰਚੇ ਹਾਂ ਤੇ ਅੱਗ 'ਤੇ ਕੰਟਰੋਲ ਕੀਤਾ।
ਕੀ ਅਹ, ਅੱਗ ਦਾ ਪਤਾ ਲੱਗਿਆ ਕਿ ਕਿਵੇਂ?
ਹਾਂਜੀ, ਆ ਇੱਕ ਸਕੂਟਰੀ ਖੜੀ ਸੀ ਇਹ ਬੈਟਰੀ ਵਾਲੀ, ਉਹਦੇ ਨਾਲ ਬਲਾਸਟ, ਉਹਦੀ ਬੈਟਰੀ ਨੂੰ ਬਲਾਸਟ ਹੋਣ ਕਰਕੇ ਅੱਗ ਲੱਗੀ ਹੈ।
ਕੋਈ ਕੋਈ ਨੁਕਸਾਨ?
ਉਹ ਵੀ ਸਕੂਟਰੀ ਦਾ ਹੀ ਹੋਇਆ ਜੀ, ਬਾਕੀ ਤੇ ਸਕੂਟਰੀ ਜਲ ਗਈ।
ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਆਏ ਦਿਨ ਹੀ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੁੰਦਾ ਨਜ਼ਰ ਆ ਰਿਹਾ ਹੈ, ਜਿੱਥੇ ਚੋਰ ਲੁਟੇਰੇ ਬੇਖੌਫ ਨੇ ਤੇ ਲੋਕ ਇਸ ਵੇਲੇ ਡਰ ਤੇ ਸਹਿਮ ਦੇ ਮਾਹੌਲ ਦੇ ਵਿੱਚ ਨੇ। ਆਏ ਦਿਨ ਕਿਤੇ ਨਾ ਕਿਤੇ ਕੋਈ ਨਾ ਕੋਈ ਵਾਰਦਾਤ ਤਾਂ ਜ਼ਰੂਰ ਸਾਹਮਣੇ ਆਉਂਦੀ ਰਹਿੰਦੀ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਥਾਣਾ ਗੇਟ ਹਕੀਮਾ ਦੇ ਅਧੀਨ ਆਉਂਦੇ ਫਤਿਹ ਸਿੰਘ ਕਲੋਨੀ ਦਾ, ਜਿੱਥੇ ਇੱਕ ਵਿਅਕਤੀ ਨੇ ਆਪਣੇ ਗੁਆਂਢੀ ਤੋਂ ਉਧਾਰ ਪੈਸੇ ਲੈਣੇ ਸਨ। ਜਦੋਂ ਪੈਸੇ ਲੈਣ ਦੇ ਲਈ ਜਾਂਦਾ ਹੈ ਤੇ ਪੈਸੇ ਨਾ ਮਿਲਣ ਤੇ ਚਾਕੂਆਂ ਦੇ ਨਾਲ ਇਸ ਸ਼ਖਸ ਦੇ ਵੱਲੋਂ ਆਪਣੇ ਗੁਆਂਢੀ ਤੇ ਹਮਲਾ ਕਰ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ, ਜਿਸ ਨੂੰ ਕਿ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਤੇ ਉਧਰ ਹੀ ਪਰਿਵਾਰ ਨੇ ਮੀਡੀਆ ਦੇ ਜ਼ਰੀਏ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਦੂਜੇ ਪਾਸੇ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਕ ਵਿਅਕਤੀ ਦੇ ਵੱਲੋਂ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਦੂਜੇ ਵਿਅਕਤੀ ਤੇ ਹਮਲਾ ਕੀਤਾ ਗਿਆ ਹੈ। ਫਿਲਹਾਲ ਪੁਲਿਸ ਦੇ ਵੱਲੋਂ ਜ਼ਖਮੀ ਨੌਜਵਾਨ ਜਿਸ ਦੇ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ। ਦੂਜੇ ਪਾਸੇ ਜਿਸ ਵਿਅਕਤੀ ਦੇ ਵੱਲੋਂ ਹਮਲਾ ਕੀਤਾ ਗਿਆ ਸੀ, ਪੁਲਿਸ ਦੇ ਵੱਲੋਂ ਉਸ ਨੂੰ ਕਾਬੂ ਕਰਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਜੋਤ ਕੌਰ ਮੇਰਾ ਨਾਂ।
ਤੇ ਕੀ ਗੱਲ ਹੋਈ ਤੁਹਾਡੇ ਨਾਲ?
ਭਾਜੀ, ਉਹਨਾਂ ਨੇ ਨਾ ਸਾਡੇ ਮੇਰੇ ਹਸਬੈਂਡ ਤੋਂ ਪੈਸੇ ਮੰਗਦੇ ਸੀ ਤੇ ਉਹਨਾਂ ਨੇ ਨਸ਼ਾ ਕੀਤਾ ਹੋਇਆ ਸੀ ਇਸ ਟਾਈਮ ਬੰਦੇ ਨੇ, ਤੇ ਉਹ ਆਇਆ ਤੇ ਉਹ ਇਸ ਤਰ੍ਹਾਂ ਛੁਰੀਆਂ ਮਾਰੀਆਂ, ਇੱਥੇ ਵੀ ਲੱਗਾ ਕੱਟ, ਇੱਥੇ ਵੀ ਲੱਗ ਗਿਆ।
ਕਾਜੂ ਲੈ ਕੇ ਆ ਗਿਆ ਮਾਰਨ ਦੇ ਇਰਾਦੇ ਨਾਲ।
ਜੀ ਜੀ
ਚਾਕੂ ਲੈ ਕੇ ਆਇਆ, ਅ- ਘਰ ਆਇਆ ਅਚਾਨਕ, ਕੋਈ ਗੱਲਬਾਤ ਨਹੀਂ ਉਹਦੇ ਨਾਲ ਸਾਡੀ। ਉਹ ਆਇਆ ਤੇ ਉਹਨੇ ਸਿਰਫ ਛੁਰੀਆਂ ਮਾਰੀਆਂ। ਬੱਚੇ ਪਰੇ ਕਿੱਥੇ ਆ ਮੈਂ ਆਪਣੇ ਤੇ, ਪਰ ਉਹ ਨਸ਼ੇ 'ਚ ਬੰਦਾ ਵਾ, ਪਰ ਉਹਨੂੰ ਜਲਦ ਤੋਂ ਜਲਦ ਸਜ਼ਾ ਮਿਲਣੀ ਚਾਹੀਦੀ ਹੈ।
ਕੌਣ ਹੈਗਾ ਬੰਦਾ ਉਹ?
ਉਹ ਸਨੀ ਘਰ ਦੇ ਲਾਗੇ ਬੰਦਾ ਰਹਿੰਦਾ ਵਾ।
ਅੱਛਾ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ, ਕਿੱਥੇ ਘਰ?
ਮੈਂ ਫਤਿਹ ਸਿੰਘ ਕਲੋਨੀ ਤੋਂ ਰਹਿਣ ਵਾਲੀ ਹਾਂ, ਤਿੰਨ ਨੰਬਰ ਗਲੀ ਤੋਂ, ਬੇਦੀ ਕਿਰਿਆਨਾ ਸਟੋਰ ਦੇ ਨਾਲ ਦਾ ਗ- ਗਲੀ ਹੈ।
ਕੋਈ ਪੁਰਾਣਾ ਮਾਮਲਾ ਵੀ ਸੀ ਤੁਹਾਡਾ ਕੋਈ?
ਨਹੀਂ, ਪੈਸੇ ਮੰਗਦਾ ਸੀਗਾ।
ਨਹੀਂ, ਪੁਰਾਣਾ ਮਾਮਲਾ ਨਹੀਂ, ਸਿਰਫ ਪੈਸਿਆਂ ਦਾ ਮਾਮਲਾ ਵਾ ਭਾਜੀ ਮੇਰਾ ਉਹਦੇ ਨਾਲ। ਉਹ ਜਦੋਂ ਪੈਸੇ ਆਂਦਾ ਸੀ ਛੇਤੇ, ਭਾਜੀ ਦੋ ਥੋੜ੍ਹੇ ਜਿਹੇ ਪੈਸੇ ਦੇ ਦਿਓ, ਥੋੜ੍ਹੇ ਜਿਹੇ ਪੈਸੇ ਦੇ ਦਿਓ। ਨਸ਼ੇ ਕਰਦਾ ਪਿਆ ਘਰ ਦੇ ਵਿੱਚ ਆਪਣੇ, ਆਪਣੀ ਮਾਂ ਨੂੰ ਵੀ ਉਹਨੇ ਮਾਰਿਆ ਪਹਿਲੇ, ਤੇ ਹੁਣ ਸਾਡੇ ਘਰ ਵੀ ਆ ਕੇ ਹੱਥੋਂ ਪਾਈ ਹੋਏ ਆ ਸਾਰੀ ਫੈਮਿਲੀ ਨਾਲ।
ਪਹਿਲਾਂ ਤੁਸੀਂ ਪੈਸੇ ਦਿੰਦੇ ਰਹੇ ਉਹਨੂੰ ਕੋਈ?
ਪੈਸੇ ਪਹਿਲੇ ਦਿੱਤਾ ਨਹੀਂ, ਇੱਕ ਵਾਰ ਪੇਪਰ ਕਰਵਾਏ ਆ।
ਕਦੀ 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 ਤਰਸ ਤਰਸ
ਜੀ।
ਤਰਸ
ਤੌਰ
ਐ ਨਹੀਂ ਤੁਹਾਨੂੰ ਪੁੱਛ।
ਤਰਸ ਦੇ ਤੌਰ ਤੇ ਮਤਲਬ ਕਿ ਉਹਨੂੰ ਦਿੱਤੇ ਆ ਥੋੜੇ ਜਿਹੇ ਪੈਸੇ, ਗਵਾਂਢੀ ਆ ਸਾਡਾ, ਅਸੀਂ ਤਾਂ ਕਰਕੇ ਉਹਨੂੰ ਪੰਜ ਸੌ ਸੱਤ ਸੌ ਦਿੱਤਾ ਵੀ ਇੱਕ ਵਾਰੀ, ਉਹ ਤੋਂ ਬਾਅਦ ਨਹੀਂ ਅਸੀਂ ਦਿੱਤਾ।
ਗੁਆਂਢੀ ਹੀ,
ਫਿਰ ਇਹਨੇ ਹੁਣ ਸਾਨੂੰ ਕਹਿੰਦਾ ਉਧਾਰੇ ਦੇ ਦਿਓ, ਤੁਹਾਨੂੰ ਮੈਂ ਬਾਅਦ ਚੋਂ ਵਾਪਸ ਕਰ ਦਾਂਗਾ, ਪਰ ਉਹ ਵਾਪਸ ਨਹੀਂ ਕਰਦਾ, ਉਹ ਨਸ਼ੇ ਕਰਦਾ ਪਿਆ ਵਾ।
ਹੁਣ ਉਧਾਰੇ ਪੈਸੇ ਮੰਗ ਰਿਹਾ ਸੀ?
ਕਿੰਨੇ ਵਜੇ ਦਾ ਸਮਾਂ ਸੀ ਜਦੋਂ ਘਰ ਦੇ ਘਰ ਚ ਕੌਣ ਕੌਣ ਸੀ?
ਇਹ ਸਵੇਰੇ ਬਾਰਾਂ ਸਾਢੇ ਬਾਰਾਂ ਵਜੇ, ਬਾਰਾਂ ਸਾਢੇ ਬਾਰਾਂ ਵਜੇ ਦੀ ਗੱਲ ਹੈ। ਮੇਰੇ ਘਰ ਮੇਰੇ ਫੈਮਿਲੀ ਹੈ, ਮੇਰੇ ਬੱਚੇ ਆ, ਜੇਠਾਣੀ ਹੈ, ਦੋ ਚਾਰ ਬੱਚੇ ਆ ਮੇਰੇ ਛੋਟੇ ਛੋਟੇ।
ਛੋਟੇ ਛੋਟੇ ਬੱਚੇ ਆ।
ਮੌਕੇ ਤੇ ਪੁਲਿਸ ਪਹੁੰਚੀ?
ਨਹੀਂ, ਮੌਕੇ ਤੇ ਪੁਲਿਸ ਨਹੀਂ ਪਰ ਪਹੁੰਚੀ।
ਤੇ ਹੁਣ ਤੇ ਜਿਹੜਾ ਤੁਹਾਡੇ ਘਰ ਦੀ ਤਬੀਅਤ ਕਿਵੇਂ ਹੈ?
ਮੇਰੇ ਹਸਬੈਂਡ ਓਟੀ 'ਚ ਹੈਗੇ ਆ, ਆਪਰੇਟ ਹੋਣ ਡਿਆ ਉਹਨਾਂ ਦਾ ਹੁਣ।
ਕੀ ਮੰਗ ਕੀ ਕਰਦੇ ਹੋ?
ਮੰਗ ਮੈਂ ਇਹ ਕਰਦੀ ਹਾਂ ਵੀ ਇਹਨੂੰ ਜਲਦ ਤੋਂ ਜਲਦ ਜਿੰਨੀ ਜ਼ਿਆਦਾ ਸਜ਼ਾ ਹੋ ਸਕਦੀ ਆ ਇਹਨੂੰ ਮਿਲਣੀ ਚਾਹੀਦੀ।
ਇਹਦੇ ਜਾਨੋਂ ਨੂੰ ਅੱਜ।
ਮਾਰ ਦੇਣਾ।
ਹਾਂਜੀ, ਮੇਰਾ ਨਾਂ ਹਰਪਾਲ ਕੌਰ ਆ ਤੇ ਸਰਜੀਤ ਸਿੰਘ ਮੇਰਾ ਭਰਾ ਸੀਗਾ
ਹਾਂਜੀ।
ਜੀ।
ਤੇ ਅੱਜ ਅਸੀਂ ਸਾਰੀਆਂ ਭੈਣਾਂ ਆਈਆਂ ਵਾ।
ਗੱਲਬਾਤ ਕੀ ਹੋਈ ਹੈ ਜਿਵੇਂ ਉੱਤੇ ਹਮਲਾ ਹੋਇਆ?
ਗੱਲਬਾਤ ਗਵਾਂਢੀ ਇਹ ਕੋਈ ਨਸ਼ੇ ਕਰਦਾ ਇਹਨਾਂ ਦੇ ਗਵਾਂਢ, ਤੇ ਇਹਨਾਂ ਕੋਲ ਪੈਸੇ ਮੰਗਦਾ ਰਹਿੰਦਾ ਸੀਗਾ ਵੀ ਦੇ ਦਿਓ, ਪਰ ਨਸ਼ੇ ਕਰਦਾ, ਇਹਨੇ ਅੱਜ ਦਿੱਤੇ ਨਹੀਂਗੇ ਤੇ ਕਾਚੂ ਹੱਥ 'ਚ ਹੀ ਸੀਗਾ, ਮਾਰੀ ਗਿਆ ਮਾਰੀ ਗਿਆ। ਮੇਰੀ ਭਰਜਾਈ ਨੂੰ ਵੀ ਇਹਨੇ ਅ, ਮਾਰਿਆ ਵਾ। ਭਰਜਾਈ ਮੇਰੀ ਘਰੇ ਲਹੂ ਲੁਹਾਨ ਹੋਈ ਪਈ ਆ। ਛੋਟੇ ਛੋਟੇ ਸਾਡੇ ਬੱਚੇ ਆ ਤੇ ਲੈ ਕੇ ਆ ਗਏ ਮੇਰੇ ਭਰਾ ਦਾ ਹੁਣ ਆਪਰੇਸ਼ਨ ਕਰਨ ਲੱਗੇ ਆ, ਉਹਦਾ ਟਾਂਕੇ ਲਾਉਣ ਲੱਗੇ ਉਹਦੇ, ਓਟੀਪੀ 'ਚ ਲੈ ਗਏ।
ਪੁਲਿਸ ਨੂੰ ਦਰ- ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਹਾਂਜੀ,
ਹਾਂਜੀ, ਦਿੱਤੀ ਆ।
ਪੁਲਿਸ ਕੀ ਕਹਿੰਦੀ?
ਕਹਿੰਦੇ ਏਡੀ ਗੱਲ ਨਹੀਂ ਗੀ ਕੋਈ, ਬ- ਬ- ਗਏ ਉੱਥੇ, ਅਜੇ ਤੱਕ ਕੋਈ ਨਹੀਂ ਗੱਲ ਕੀਤੀ ਇਹਨਾਂ।
ਅੱਛਾ। ਡਾਕਟਰ ਕੀ ਕਹਿੰਦੇ ਆ?
ਡਾਕਟਰ ਹੁਣ ਓਟੀਪੀ ਚ ਨੂੰ ਲੈ ਗਏ ਆ।
ਉਹਨਾਂ ਨੇ ਦੋ ਚਾਰ ਦਿਨ ਰੱਖਣਗੇ ਹੁਣ।
ਪੁਰਾਣਾ ਕੋਈ ਨਿੱਜੀ ਮਾਮਲਾ ਤਾਂ ਨਹੀਂ ਹੈਗਾ, ਰੰਜਿਸ਼ ਵਗੈਰਾ?
ਨਹੀਂ, ਪੈਸੇ ਮੰਗਦਾ ਸਾਡੇ ਕੋਲ, ਪੈਸੇ ਮੰਗਦਾ
ਕਿਹੜੀ ਗੱਲ ਦੇ ਪੈਸੇ ਮੰਗਦੇ?
ਨਸ਼ਾ ਕਰਨ ਵਾਸਤੇ।
ਨਸ਼ੇ ਕਰਨ ਵਾਸਤੇ।
ਤੇ ਤੁਹਾਡੇ ਆਂਢ ਗੁਆਂਢ ਚ ਹੋਰ ਵੀ ਘਰ ਨੇ, ਉਹਨਾਂ ਤੋਂ ਨਹੀਂ ਮੰਗਦਾ?
ਆਪਣੀ ਮਾਂ ਨੂੰ ਵੀ ਵੀ ਆਂਦੇ ਤੰਗ ਕਰਦਾ, ਉਹਨੂੰ ਵੀ ਕੁੱਟਦਾ ਮਾਰਦਾ।
ਉਹਨੂੰ ਵੀ ਪਹਿਲੇ।
ਇਹਦਾ ਕੀ ਮਾਮਲਾ ਜਿਹੜਾ ਕਿ ਫਤਿਹ ਸਿੰਘ ਕਲੋਨੀ ਤਿੰਨ ਨੰਬਰ ਗਲੀ ਦੇ ਵਿੱਚ ਇੱਕ ਘਰ ਦੇ ਵਿੱਚ ਇੱਕ ਨੌਜਵਾਨ ਵੱਲੋਂ ਜਿਹੜਾ ਹਮਲਾ ਕੀਤਾ?
ਉੱਥੇ ਨਾ ਸਾਡੇ ਕੋਲ ਆਏ ਆ, ਇੱਥੇ ਉਹਨਾਂ ਦੇ ਮੁੰਡੇ ਦੇ ਸੱਟ ਲੱਗੀ ਤੇ ਅਸੀਂ ਉਹਨਾਂ ਨੂੰ ਆਪਣਾ ਡਰਾਫਟ ਕੱਢ ਕੇ ਦਿੱਤਾ ਜਲਦੀ ਜਲਦੀ ਵੀ ਤੁਸੀਂ ਜਾਓ ਸਿਵਲ ਹਸਪੀਟਲ ਦਾ ਵੀ ਆਪਣਾ ਇਲਾਜ ਕਰਾਓ।
ਹੂੰ
ਤੇ ਉਹਨਾਂ ਨੂੰ ਡਰਾਫਟ ਕੱਢ ਕੇ ਦੇਣ ਤੋਂ ਬਾਅਦ ਫਿਰ ਅਸੀਂ ਉਹਦੇ ਘਰ ਦੋਸ਼ੀ ਦੇ ਨੇ ਸੱਟਾਂ ਲਾਈਆਂ।
ਹੂੰ
ਅਸੀਂ ਉਹਨਾਂ ਘਰ ਜਾ ਕੇ ਰੇਡ ਕੀਤਾ ਆ, ਉਹਦੀ ਮਾਤਾ ਮਿਲੀ ਹੈ ਘਰ। ਤੇ ਬਾਕੀ ਉਹ ਜਦੋਂ ਉਹਨੇ ਸੱਟਾਂ ਝਗੜਾ ਕੀਤਾ ਆ, ਝਗੜਾ ਕਰਨ ਤੋਂ ਬਾਅਦ ਉਹ ਦੌੜ ਗਿਆ ਕਿਸੇ ਬੰਨੇ।
ਅੱਛਾ ਜੀ।
ਪਰ ਫਿਰ ਵੀ ਅਸੀਂ ਉਹਨਾਂ ਦੇ ਘਰ ਜਾ ਕੇ ਸਖਤੀ ਨਾਲ ਜਾ ਕੇ ਉਹਨਾਂ ਨੂੰ ਪੁੱਛਿਆ ਕਿਤੇ ਵੀ ਕਿੱਥੇ ਤੁਹਾਡਾ ਮੁੰਡਾ, ਪੇਸ਼ ਕਰਾਓ ਉਹਨਾਂ ਨੂੰ। ਪਰ ਉਹ ਕਹਿੰਦੇ ਵੀ ਅਸੀਂ ਹੁਣ ਉਦੋਂ ਦਾ ਡਰਿਆ ਭੱਜ ਗਿਆ ਤੇ ਜਦੋਂ ਆਊਗਾ ਤੁਹਾਡੇ ਪੇਸ਼ ਕਰਾਵਾਂਗੇ।
ਪਰਿਵਾਰ ਦਾ ਕਹਿਣਾ ਕਿ ਉਹਨਾਂ ਕੋਲ ਪੈਸੇ ਦੀ ਡਿਮਾਂਡ ਕੀਤੀ ਜਾ ਰਹੀ ਸੀ।
ਹਾਂਜੀ ਹਾਂਜੀ, ਉਹ ਕਹਿੰਦੇ ਵੀ ਉਹਨਾਂ ਦਾ ਕੁਝ ਪੈਸੇ ਤਾਂ ਇਸ ਤਰ੍ਹਾਂ ਜਗ੍ਹਾ ਛੇ ਹਜ਼ਾਰ ਰੁਪਏ ਦਾ ਉਹਨਾਂ ਕੋਈ ਕਹਿੰਦੇ ਵੀ ਉਹ ਬੇਟੀ ਵਾਸਤੇ ਦਿੱਤਾ ਸੀ ਉਹਨਾਂ ਕੋਈ ਸਕੂਲ ਦੇ ਪੇਪਰ ਪਾਪਰ ਕਰਾਉਣ ਵਾਸਤੇ, ਉਹ ਬਾਹਰ ਮੰਗ ਰਿਹਾ ਤੇ ਉਹ ਦਿੰਦਾ ਨਹੀਂ ਸੀ, ਇਸ ਗੱਲ ਝਗੜਾ ਹੋਇਆ।
ਅੱਛਾ ਜੀ। ਅੱਛਾ ਜੀ। ਤੇ ਉਹ ਕਹਿੰਦੇ ਵੀ ਸਾਡੇ ਪੁਲਿਸ ਸੁਣਵਾਈ ਵੀ ਨਹੀਂ ਕਰਨ ਦੀ, ਤੁਹਾਨੂੰ ਕਹਿੰਦੇ ਕੋਈ ਮਾਮਲੇ ਦੀ ਗੱਲ ਹੋਈ।
ਨਹੀਂ, ਸੁਣਾਈ ਨਹੀਂ ਕੀਤੀ, ਅਸੀਂ ਉਹਨੂੰ ਡਰਾਫਟ ਕੱਢ ਕੇ ਦਿੱਤਾ ਜੀ।
ਹੂੰ।
ਡਰਾਫਟ ਕੱਢ ਕੇ ਉਹਨੂੰ ਹਸਪੀਟਲ ਭੇਜਿਆ ਤੇ ਜੋ ਵੀ ਉਹਨੂੰ ਡਾਕਟਰ ਸਾਹਿਬ ਜੋ ਵੀ ਉਹਨਾਂ ਦਾ ਦੇਣਗੇ ਰਿਜ਼ਲਟ ਜੀ, ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਕੀ ਕਾਰਵਾਈ ਕੀਤੀ ਜਾਏਗੀ ਹੁਣ?
ਮਾਛੀਵਾੜਾ ਸਾਹਿਬ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਲੁਟੇਰਿਆਂ ਦੇ ਵੱਲੋਂ ਲੁੱਟ ਖੋਹ ਦੇ ਨਵੇਂ-ਨਵੇਂ ਢੰਗ ਅਪਣਾਏ ਜਾ ਰਹੇ ਨੇ। ਦਿਨ ਦਿਹਾੜੇ ਇੱਥੇ ਸਤਸੰਗੀ ਬਣ ਕੇ ਆਈਆਂ ਲੁਟੇਰਨ ਮਹਿਲਾਵਾਂ ਦੇ ਵੱਲੋਂ ਇੱਕ ਮਹਿਲਾ ਨੂੰ ਲੁੱਟ ਲਿਆ ਗਿਆ। ਦੱਸਿਆ ਜਾ ਰਿਹਾ ਕਿ ਮਾਛੀਵਾੜਾ ਦੇ ਨਿਵਾਸੀ ਸਰਵਨ ਕਾਂਤਾ ਅੱਜ ਆਪਣੇ ਪਰਿਵਾਰ ਦੇ ਨਾਲ ਬੱਸ ਸਟੈਂਡ ਨੇੜੇ ਸਤਸੰਗ ਤੇ ਜਾਣ ਦੇ ਲਈ ਬੱਸ ਦਾ ਇੰਤਜ਼ਾਰ ਕਰ ਰਹੀ ਸੀ। ਇੱਕ ਸਵਿਫਟ ਗੱਡੀ ਉਹਨਾਂ ਦੇ ਕੋਲ ਆਉਂਦੀ ਹੈ। ਸਵਿਫਟ ਕਾਰ ਨੂੰ ਇੱਕ ਵਿਅਕਤੀ ਚਲਾ ਰਿਹਾ ਸੀ, ਪਿੱਛੇ ਦੋ ਮਹਿਲਾਵਾਂ ਬੈਠੀਆਂ ਸਨ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹ ਵੀ ਸਤਸੰਗ ਤੇ ਹੀ ਜਾ ਰਹੀਆਂ ਨੇ ਤੇ ਗੱਡੀ ਦੇ ਵਿੱਚ ਸਰਵਨ ਕਾਂਤਾ ਨੂੰ ਵੀ ਉਹਨਾਂ ਨਾਲ ਬਿਠਾ ਲਿਆ। ਸਰਵਨ ਕਾਂਤਾ ਤੇ ਉਸ ਦੇ ਨਾਲ ਖੜੀ ਇੱਕ ਹੋਰ ਮਹਿਲਾ ਦੋਵੇਂ ਗੱਡੀ ਦੇ ਵਿੱਚ ਬੈਠ ਜਾਂਦੀਆਂ ਨੇ ਤੇ ਕੁਝ ਹੀ ਦੂਰੀ ਤੇ ਗੱਡੀ ਜਿਹੜੀ ਸੀ, ਉਸੇ ਗੱਡੀ ਦੇ ਵਿੱਚ ਜਦ ਬਿਠਾਇਆ ਗਿਆ ਤਾਂ ਉੱਥੇ ਸੋਨੇ ਦਾ ਕੜਾ ਇਸ ਮਹਿਲਾ ਦੇ ਹੱਥੋਂ ਉਤਾਰ ਲਿਆ ਗਿਆ ਤੇ ਫਿਰ ਧੱਕਾ ਮਾਰ ਕੇ ਦੋਵਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਮਹਿਲਾਵਾਂ ਜਿਹੜੇ ਗੱਡੀ ਚਾਲਕ ਨੂੰ ਲੈ ਕੇ ਮੌਕੇ ਤੋਂ ਫਰਾਰ ਹੋ ਗਈਆਂ ਨੇ। ਉੱਥੇ ਹੀ ਸਰਵਨ ਕਾਂਤਾ ਦਾ ਕਹਿਣਾ ਹੈ ਕਿ ਉਸਦੇ ਹੱਥ ਦੇ ਵਿੱਚ ਕਰੀਬ ਇੱਕ ਤੋਲੇ ਦਾ ਕੜਾ ਪਾਇਆ ਹੋਇਆ ਸੀ। ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ ਤੇ ਸੀਸੀਟੀਵੀ ਕੈਮਰੇ ਦੇ ਵਿੱਚ ਸਾਫ਼ ਤਰੀਕੇ ਦੇ ਨਾਲ ਵੇਖਿਆ ਜਾ ਸਕਦਾ ਹੈ ਕਿ ਕਿੰਜ ਇਹ ਜਾਲੀ ਨੰਬਰ ਪਲੇਟ ਜਿਹੜੀ ਗੱਡੀ ਤੇ ਲੱਗੀ ਹੋਈ ਹੈ। ਇਸ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਇਹਨਾਂ ਲੁਟੇਰਿਆਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਗੀਤੂ ਸਿੰਗਲਾ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਮਾਛੀਵਾੜੇ ਰਹਿਣ ਵਾਲੀ ਹਾਂ।
ਹਾਂਜੀ, ਕਿਹੜਾ ਮੁਹੱਲਾ?
ਕ੍ਰਿਸ਼ਨਾਪੁਰੀ ਮੁਹੱਲੇ ਤੋਂ।
ਅੱਜ ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ?
ਸਰ, ਅਸੀਂ ਜਾ ਰਹੇ ਸੀਗੇ ਮੱਥਾ ਟੇਕਣ ਸਤਸੰਗ ਘਰ
ਠੀਕ ਹੈ ਜੀ।
ਖਮਾਣੋ, ਬਾਬਾ ਰਾਮਪਾਲ ਜੀ ਦੇ ਸਤਸੰਗ ਘਰ।
ਹਾਂਜੀ। ਹਾਂਜੀ।
ਅਤੇ ਅਸੀਂ ਬੱਸ ਸਟੈਂਡ ਮੇਰੇ ਫਾਦਰ ਇਨ ਲੋ ਸਾਨੂੰ ਛੱਡ ਕੇ ਗਏ ਦੋਨੋਂ ਜਣਿਆਂ ਨੂੰ, ਮੇਰੀ ਮਦਰ ਇਨ ਲੋ ਅਤੇ ਮੈਨੂੰ।
ਹਾਂਜੀ।
ਅਤੇ ਉੱਥੇ ਆ ਕੇ ਅਸੀਂ ਵੇਟ ਕਰ ਰਹੇ ਸੀ ਬੱਸ ਦੀ। ਸਾਨੂੰ ਸਾਨੂੰ ਬੰਦੇ ਮਿਲੇ ਬੱਸ ਦੇ ਪਿੱਛੇ, ਪ੍ਰਾਈਵੇਟ ਬੱਸ ਸੀਗੀ, ਉਹਦੇ ਵਿੱਚ ਗੱਡੀ ਸੀ ਉਹਨਾਂ ਦੀ ਸਵਿਫਟ ਵਾਈਟ ਕਲਰ ਦੀ। ਉਹ ਸਾਨੂੰ ਕਹਿੰਦੇ ਕਿ ਤੁਸੀਂ ਆ ਜਾਓ, ਅਸੀਂ ਸਤਸੰਗ ਘਰ ਹੀ ਜਾ ਰਹੇ ਅਸੀਂ ਵੀ, ਕਿ ਅਸੀਂ ਇੱਕ ਹੋਰ ਤੁਹਾਡੇ ਸਤਸੰਗ ਦੇ ਬੰਦੇ ਨੂੰ ਲੈਣਾ ਹੈ।
ਹਾਂਜੀ।
ਅਤੇ ਅਸੀਂ ਬੈਠ ਗਏ ਅਤੇ ਸਾਨੂੰ ਕਹਿੰਦੇ ਕਿ, ਮੈਂ ਕਿਹਾ ਮੈਂ ਅੱਗੇ ਬੈਠ ਜਾਂਦੀ ਹਾਂ। ਕਹਿੰਦੇ ਨਹੀਂ, ਤੁਸੀਂ ਪਿੱਛੇ ਬੈਠ ਜਾਓ ਕਿ ਅੱਗੇ ਕਿਸੇ ਹੋਰ ਦੇ ਸਤਸੰਗ ਦੇ ਬੰਦੇ ਨੇ ਬੈਠਣਾ ਹੈ। ਅਤੇ ਅਸੀਂ ਬੈਠ ਕੇ ਪਿੱਛੇ, ਚਾਰ ਬੰਦੇ ਸੀ ਟੋਟਲ ਅਸੀਂ ਪਿੱਛੇ, ਦੋ ਜਨਾਨੀਆਂ ਸੀਗੀਆਂ ਮੋਟੀਆਂ, near about fifty year years ਸੀ ਦੋਨੋਂ ਜਨਾਨੀਆਂ, ਅਤੇ ਮੁੰਡਾ ਸੀ ਤੀਹ ਬੱਤੀ ਈਅਰਸ ਦਾ।
ਹਾਂਜੀ। ਅੱਛਾ ਜੀ। ਹਾਂਜੀ।
ਸਵਿਫਟ ਕਾਰ ਸੀਗੀ ਅਤੇ ਸਾਨੂੰ ਅੱਗੇ ਜਾ ਕੇ ਨਾ ਉਹਨਾਂ ਨੇ ਡਿਸਟ੍ਰਿਕਟ ਜਿਹੜਾ ਕੋਰਟ ਹੈ, ਕੰਪਲੈਕਸ ਜਿਹੜਾ, ਉਹਦੇ ਅੱਗੇ ਸਾਨੂੰ ਅੱਗੇ ਉਹਨਾਂ ਨੇ ਉਤਾਰ ਤਾ।
ਹਾਂਜੀ। ਅੱਛਾ ਜੀ।
ਔਰ ਉਹਨਾਂ ਨੇ ਕੀ ਕੀਤਾ, ਉਹਨੇ ਪਹਿਲੇ ਮੈਨੂੰ ਉਤਾਰਿਆ, ਮੈਨੂੰ ਕਹਿੰਦਾ ਤੂੰ ਕਹਿੰਦੀ ਤੁਸੀਂ ਉਤਰੋ, ਮੈਨੂੰ ਉਤਾਰ ਤਾ। ਫਿਰ ਕਹਿੰਦੀ ਅੱਗੇ ਬੈਠ ਜਾਓ। ਫਿਰ ਫਿਰ ਉਹਨੇ ਮੈਨੂੰ ਉਤਾਰੀ ਤਾ ਪੂਰਾ। ਅਤੇ ਫਿਰ ਕਹਿੰਦੀ ਕਿ ਨਾ ਮੰਮੀ ਨੂੰ ਕਹਿੰਦੀ ਕਿ ਨਾ ਤੁਸੀਂ ਇੱਧਰ ਹੋਵੋ, ਇੱਧਰ ਹੋਵੋ, ਅਤੇ ਮੰਮੀ ਨੂੰ ਬਿਠਾ ਲਿਆ ਉਹਨੇ। ਫਿਰ ਅੱਗੇ ਫਿਰ ਉਹਨੇ ਕੀ ਕੀਤਾ, ਖੜ੍ਹੀ ਹੋ ਕੇ ਨਾ ਮੰਮੀ ਦੀ ਚੂੜੀ ਕੱਟ ਲਈ ਉਹਨੇ ਸੋਨੇ ਦੀ ਇੱਕ, ਸਾਨੂੰ ਪਤਾ ਨਹੀਂ ਚੱਲਿਆ।
ਅੱਛਾ ਜੀ। ਅੱਛਾ ਜੀ।
ਅਤੇ ਜਦ ਮੈਂ ਉਤਰੀ, ਜਦ ਮੈਂ ਮੰਮੀ ਨੀਚੇ ਉਤਰੇ ਅਤੇ ਮੰਮੀ ਨੂੰ ਕਹਿੰਦੀ ਕਿ ਤੁਸੀਂ ਬਸ ਬੱਸਾਂ ਆ ਜਾਓ। ਹਾਂਜੀ, ਅਤੇ ਫਿਰ ਇਹ ਗੱਡੀ ਇੱਕਦਮ ਤੋਂ ਸਾਢੇ ਦਸ ਵਜੇ ਦੀ ਗੱਲ ਹੈ, ਫਿਰ ਗੱਡੀ ਤੇਜ਼ ਚਲਾ ਕੇ ਲੈ ਗਏ ਉਹ। ਫਿਰ ਮੈਂ ਮੰਮੀ ਨੂੰ ਪੁੱਛਿਆ ਕਿ ਮੰਮੀ ਆਪਣਾ ਇੱਕ ਵਾਰ ਗੋਲਡ ਵਗੈਰਾ ਸਾਰਾ ਚੈੱਕ ਕਰ ਲਓ। ਤਾਂ ਮੰਮੀ ਦੀ ਮੈਂ ਚੇਨ ਵੀ ਦੇਖੀ ਅਤੇ ਗੋਲਡ ਏਅਰਿੰਗਸ ਏਅਰਿੰਗਸ ਵੀ ਦੇਖੇ, ਸਭ ਕੁਛ ਸੀਗਾ ਉਹ, ਪਰ ਗੋਲਡ ਦੀ ਇੱਕ ਬਾ ਨਹੀਂ ਸੀਗਾ, ਕੜ ਕੜੀ ਚੂੜੀ ਨਹੀਂ ਸੀਗੀ। ਅਤੇ ਉੱਥੇ ਫਿਰ ਦੇਖਿਆ, ਫਿਰ ਅਸੀਂ ਨੀਅਰ ਅਸੀਂ ਇੱਕ ਸੌ ਨੰਬਰ 'ਤੇ ਕਾਲ ਕੀਤੀ, ਫਿਰ ਪੁਲਿਸ ਵੀ ਆਈ, ਐਸ ਐਚ ਓ ਵੀ ਆਇਆ ਇੱਥੇ, ਅਤੇ ਉਹਨਾਂ ਨੇ ਕੰਪਲੇਂਟ ਰਜਿਸਟਰਡ ਕੀਤੀ। ਅਤੇ ਫਿਰ ਉਹ ਕਹਿੰਦੇ ਆਪਣੇ ਮਾਛੀਵਾੜਾ ਥਾਣੇ ਜਾ ਕੇ ਆਓ, ਉੱਥੇ ਵੀ ਕੰਪਲੇਂਟ ਰਜਿਸਟਰਡ ਕਰਾਓ।
ਉੱਥੇ ਵੀ ਕੰਪਲੇਂਟ ਰਜਿਸਟਰਡ ਹੋ ਗਈ। ਫਿਰ ਉਹ ਸਾਨੂੰ ਉਹਨਾਂ ਨੇ ਕਿਹਾ ਸਾਨੂੰ ਏਰੀਆ ਦਿਖਾਓ ਇੱਥੇ ਤੁਹਾਡੇ ਨਾਲ ਵਾਰਦਾਤ ਹੋਈ ਹੈ। ਫਿਰ ਅਸੀਂ ਉਹ ਵੀ ਦਿਖਾ ਕੇ ਲੈ ਕੇ ਆਏ ਉਹਨਾਂ ਨੂੰ। ਫਿਰ ਅਸੀਂ ਕਿਸੇ ਗਿੱਲ ਹਾਊਸ ਹੈ ਕੋਈ, ਅਸੀਂ ਉਹਨਾਂ ਦੇ ਕੈਮਰਿਆਂ 'ਚ ਗੱਡੀ ਦੀ ਫੋਟੋ ਕਢਵਾਈ।
ਇਹ ਮਾਛੀਵਾੜਾ ਹੀ ਹੈ ਨਾ ਇਹ?
ਹਾਂਜੀ ਹਾਂਜੀ, ਗਿੱਲ ਹਾਊਸ ਹੈ ਉਹਨਾਂ ਦੇ। ਅਸੀਂ ਘਰ ਤੋਂ ਫੋਟੋ ਦਿੱਤੀ ਗੱਡੀ ਦੀ ਅਤੇ ਉਸੇ ਗੱਡੀ ਦੀ ਫੋਟੋ ਤਾਂ ਪਤਾ ਚੱਲ ਗਈ, ਪਰ ਉਹ ਗੱਡੀ ਦਾ ਨੰਬਰ ਫੇਕ ਦੱਸਿਆ ਜਾ ਰਿਹਾ ਸੀ ਤੇ।
ਇਹ ਘਟਨਾ ਕਿੰਨੇ ਕੁ ਵਜੇ ਦੀ ਹੈ ਜੀ?
ਇਹ ਘਟਨਾ ਹੈਗੀ ਜੀ ਸਾਢੇ ਦਸ ਵਜੇ ਦੀ।
ਅੱਛਾ ਜੀ, ਤੁਸੀਂ ਅੱਗੇ ਵੀ ਜਾਂਦੇ ਹੋ?
ਹਾਂਜੀ।
ਇੱਧਰ ਦੇ।
ਪਹਿਲਾਂ ਵੀ ਕਦੇ ਜਾਂਦੇ ਹੋ
ਪਹਿਲੇ ਵੀ ਨਹੀਂ, ਪਹਿਲੇ ਅਸੀਂ ਪਹਿਲੇ ਅਸੀਂ ਗਏ ਜਾਂਦੇ,
ਸਤਸੰਗ ਦੇ? ਹਾਂਜੀ, ਫਸਟ ਟਾਈਮ।
ਫਸਟ ਟਾਈਮ ਜਾ ਰਹੇ
ਫਸਟ ਟਾਈਮ ਹੀ ਜਾ ਰਹੇ ਸੀ ਅਸੀਂ। ਵੈਸੇ ਆਪਣੀ ਗੱਡੀ 'ਚ ਜਾਂਦੇ ਹਾਂ।
ਅੱਛਾ ਜੀ, ਤੇ ਫਸਟ ਟਾਈਮ ਤੁਸੀਂ ਅਮ, ਅਮ, ਜਿਹੜਾ ਜਾ ਰਹੇ ਸੀਗੇ ਉੱਥੇ, ਪਹਿਲਾਂ ਆਪਣੇ ਸਾਧਨ ਤੇ ਜਾਂਦੇ ਹੋ?
ਹਾਂਜੀ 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 ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਹੁਣ?
ਅਸੀਂ ਇਹ ਕਿ ਸਾਨੂੰ ਸਖਤ ਤੋਂ ਸਖਤ ਕਾਨੂੰਨ ਦੀ ਜਿਹੜੀ ਵੀ ਹੈ ਸਖਤ ਸਖਤ ਕਾਰਵਾਈ ਹੋਏ, ਜਿਹੜਾ ਵੀ ਇਹ ਚੋਰ ਲੁੱਟਾ ਜਿਹੜੀ ਲੁੱਟ ਖੋਹ ਹੋ ਰਹੀ ਹੈ, ਸਭ ਕੁਛ ਇਹ ਬੰਦ ਕੀਤੀ ਜਾਣ।
ਹਾਂਜੀ। ਪਰ ਆਪ ਆਮ ਪਬਲਿਕ ਨੂੰ ਕੀ ਕਹਿਣਾ ਚਾਹੋਗੇ, ਆਮ ਲੋਕਾਂ ਨੂੰ ਵੀ ਤੁਸੀਂ, ਜਿਸ ਤਰ੍ਹਾਂ ਤੁਹਾਡੇ ਨਾਲ ਘਟਨਾ ਵਾਪਰੀ ਹੈ, ਕਿਸੇ ਹੋਰ ਨਾਲ ਕੀ ਇਹਦੇ ਵਰਗੀ?
ਕਿ ਹੋਰ ਕਿਸੇ ਨਾਲ ਨਾ ਵਾਪਰੇ,
ਹਾਂਜੀ, ਕਿਸੇ ਹੋਰ ਨਾਲ ਨਾ ਵਾਪਰੇ,
ਲੋਕਾਂ ਨੂੰ ਕੀ ਕਹਿਣਾ? ਹਾਂਜੀ, ਹਾਂ।
ਸਤਰਕ ਹੋ ਜਾਣ ਲੋਕ।
ਕਿ ਲੋਕ ਵੀ ਕੇਅਰਫੁਲ ਰਹਿਣ ਅੱਗੇ ਤੋਂ, ਕਿ ਗੋਲਡ ਕੋਈ ਨਾ ਪਾਏ ਅੱਜ ਤੋਂ ਬਾਅਦ।
ਚਲ ਬਸ। ਮਾਤਾ, ਤੁਹਾਡਾ ਨਾਂ ਕੀ ਆ?
ਮੇਰਾ ਨਾਮ ਸਵਰਨ ਕਾਮਤ ਆ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਮਾਛੀਵਾੜਾ ਸਾਹਿਬ, ਕ- ਕ੍ਰਿਸ਼ਨਾਪੁਰੀ ਮੁਹੱਲਾ, ਮਾਛੀਵਾੜਾ ਸਾਹਿਬ ਰਹਿਣ ਦੇ ਰਹਿਣ ਵਾਲੇ।
ਅੱਛਾ, ਅੱਜ ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ?
ਆ ਮੇਰੇ ਨਾਲ ਇਹ ਘਟਨਾ ਵਾਪਰੀ ਹੈ, ਮੈਨੂੰ ਦ- ਅੱਖਾਂ ਤੋਂ ਦਿਖਾਈ ਘੱਟ ਦਿੰਦਾ ਅਤੇ ਇੱਕ ਅੱਖ ਨਾਲ ਤਾਂ ਬਿਲਕੁਲ ਹੀ ਨਹੀਂ ਦਿਖਦਾ ਗਾ।
ਹਾਂਜੀ।
ਅਸੀਂ ਗਏ ਸੀ ਗੁਰੂਆਂ ਦੇ, ਉੱਥੇ ਨਾ ਸਾਡੇ ਵੀ ਅਸੀਂ ਅੱਗੇ ਤਾਂ ਸਾਧਨ 'ਚ ਜਾਂਦੇ ਹਾਂ, ਅੱਜ ਅਸੀਂ ਬੱਸ 'ਚ ਚਲੇ ਗਏ ਉੱਥੇ।
ਅੱਛਾ ਜੀ।
ਇਹ ਬੱਸ ਲਈ ਖੜ੍ਹੇ ਸੀਗੇ, ਸਾਨੂੰ ਉਸ ਔਰਤ ਨੇ, ਅਸੀਂ ਖਮਾਣੋ ਜਾਣਾ ਸੀਗਾ ਸੱਤ ਲੋਕ ਆਸ਼ਰਮ 'ਚ, ਅਤੇ ਸਾਨੂੰ ਨਾ ਕਹਿੰਦੇ ਵੀ ਤੁਸੀਂ, ਆਵਾਜ਼ ਮਾਰੀ ਹੈ ਉਹਨਾਂ ਨੇ, ਆਂਟੀ ਆ ਜਾਓ।
ਜਾਣਾ ਕਿੱਥੇ ਸੀ ਤੁਸੀਂ? ਅੱਛਾ, ਠੀਕ ਹੈ ਜੀ। ਹਾਂਜੀ।
ਆਵਾਜ਼ ਮਾਰ ਕੇ ਸਾਨੂੰ ਬਿਠਾਇਆ ਉਹਨਾਂ ਨੇ ਨਾਲ, ਬਿਠਾ ਕੇ ਉੱਥੋਂ ਥੋੜ੍ਹੀ ਜਿਹੀ ਅੱਗੇ ਚਲੇ ਗਏ। ਫਿਰ ਇਸ ਨੂੰ ਬਹੂ ਨੂੰ ਉਤਾਰਤਾ ਨੀਚੇ, ਫਿਰ ਮੈਨੂੰ ਧੱਕੇ ਜਿਹੇ ਦੇਣ ਲੱਗ ਗਈ, ਕਹਿੰਦੀ ਇੱਧਰ ਨੂੰ ਹੋਵੋ, ਇੱਧਰ ਨੂੰ ਹੋਵੋ, ਠੀਕ ਹੋ ਗਏ, ਬੈਠੋ ਹੈਂ। ਜਦ ਵੀ ਜੀ ਤੁਸੀਂ ਇੱਧਰ ਨੂੰ ਠੀਕ ਹੋਵੋ, ਮੈਂ ਮੈਂ ਕਿਹਾ ਵੀ ਤੁਸੀਂ ਉੱਤਰ ਕੇ ਸੈੱਟ ਹੋਇਆ ਜਾਊਗਾ ਇਹ ਤਾਂ ਹੈ। ਇੰਨੇ ਨੂੰ ਉਹਨੇ ਮੇਰੀ, ਮੈਨੂੰ ਨਹੀਂ ਪਤਾ ਲੱਗਿਆ ਕਿਸ ਵੇਲੇ ਉਹਨਾਂ ਨੇ ਚੂੜੀ ਕੱਟ ਲਈ ਅਤੇ ਮੁੜ ਕੇ ਮੈਨੂੰ ਕਹਿੰਦੀ, ਇਹ ਮੈਨੂੰ ਧੱਕੇ ਦੇਣ ਲੱਗ ਗਈ, ਕਹਿੰਦੀ ਉਤਰੋ ਉਤਰੋ ਨੀਚੇ। ਫਿਰ ਗੱਡੀ ਭਜਾ ਲਈ ਉਹਨਾਂ ਨੇ। ਜਦੋਂ ਅਸੀਂ ਨੀਚੇ ਉਤਰ ਗਏ ਤਾਂ ਕਹਿੰਦੀ ਤਾਂ ਉਹਦੇ ਵਿੱਚ ਆ ਜਿਓ ਤੁਸੀਂ, ਬੱਸੇ ਆ ਜਿਓ।
ਕਿੰਨੇ ਬੰਦੇ ਸੀ ਗੱਡੀ 'ਚ?
ਗੱਡੀ 'ਚ ਦੋ ਔਰਤਾਂ ਸੀ, ਇੱਕ ਜੈਂਟਸ ਸੀਗਾ।
ਕੀ ਮੰਗ ਕਰਦੇ ਹੋ ਤੁਸੀਂ? ਥਾਣੇ ਗਏ, ਰਿਪੋਰਟ ਲਿਖਾਈ?
ਹਾਂਜੀ, ਇੱਥੋਂ ਰਿਪੋਰਟ ਲਿਖਾਈ ਵੀ ਆ ਸਾਡੀ। ਚਰਨਜੀਤ ਥੋਪੀਆ ਜੀ ਮੇਰਾ ਬ੍ਰਦਰ ਹੈ, ਉਹਨਾਂ ਨੇ ਵੀ ਆਪਣਾ ਫੋਨ ਫੋਨ ਕੀਤਿਆਂ, ਥਾਣੇ ਵੀ ਜਾ ਕੇ ਆਏ ਹਾਂ, ਉਹਨਾਂ ਨੂੰ ਮਿਲ ਕੇ ਆਏ ਹਾਂ। ਅਤੇ ਇਹ ਉਹ ਜਿਹੜੇ ਹੈਗੇ, ਅਸੀਂ ਵਿਸ਼ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਉਹਦੇ ਵਿੱਚ ਇੱਕ ਤਾਂ ਬੱਸ ਸਟੈਂਡ ਦੇ ਵਿੱਚ ਚੌਂਕੀ ਦਾ ਪ੍ਰੋਗਰਾ ਚੌਂਕੀ ਦਾ ਇੰਤਜ਼ਾਮ ਹੋਣਾ ਚਾਹੀਦਾ, ਕੈਮਰਿਆਂ ਦਾ ਇੰਤਜ਼ਾਮ ਹੋ ਹੋਣਾ ਚਾਹੀਦਾ, ਦੁਨੀਆ ਨੂੰ ਸਤਰਕ ਹੋਣਾ ਚਾਹੀਦਾ। ਜਿਸ ਦਿਨ ਵੀ ਉਹ ਮਿਲ ਜਾਣ, ਉਹਨਾਂ ਨੂੰ ਫੜਨਾ ਚਾਹੀਦਾ, ਫੜ ਕੇ ਕੁੱਟਣੇ ਚਾਹੀਦੇ ਆ ਉਹ।
ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤਾਂ ਬਣਾਉਣ ਦੇ ਮਕਸਦ ਨੂੰ ਲੈ ਕੇ ਪਿੰਡ ਬਚਾਓ ਪੰਜਾਬ ਬਚਾਓ ਦੇ ਨਾਅਰੇ ਦੇ ਤਹਿਤ ਪਿੰਡ ਦੇ ਭਾਈਚਾਰੇ ਨੂੰ ਮਜ਼ਬੂਤ ਕਰਨ, ਵਿਕਾਸ ਤੇ ਹਰ ਤਰ੍ਹਾਂ ਦੇ ਫੈਸਲੇ ਕਰਨ ਵਾਲੀ ਮੁੱਢਲੀ ਤੇ ਤਾਕਤਵਰ ਸੰਸਥਾ ਗ੍ਰਾਮ ਸਭਾ ਬਾਰੇ ਪੰਜਾਬ ਭਰ ਦੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਗ੍ਰਾਮ ਸਭਾ ਚੇਤਨਾ ਕਾਫਲਾ ਸਰਹੱਦੀ ਖੇਤਰ ਅਜਨਾਲਾ ਪਹੁੰਚਿਆ, ਜਿੱਥੇ ਪਿੰਡ ਰਿਆੜ ਦੇ ਵਿੱਚ ਭਰਵੀਂ ਪਬਲਿਕ ਮੀਟਿੰਗ ਦੇ ਵਿੱਚ ਲੋਕਾਂ ਦੇ ਨਾਲ ਸੰਵਾਦ ਕੀਤਾ ਗਿਆ ਤੇ ਮੀਟਿੰਗ ਨੂੰ ਸੰਬੋਧਨ ਕਰਦਿਆਂ ਗਿਆਨੀ ਕੇਵਲ ਸਿੰਘ, ਸਾਬਕਾ ਜਥੇਦਾਰ ਤਖਤ ਸ਼੍ਰੀ ਦਮਦਮਾ ਸਾਹਿਬ ਦਾ ਕਹਿਣਾ ਹੈ ਕਿ ਗ੍ਰਾਮ ਸਭਾ ਪਿੰਡ ਦੇ ਸਾਰੇ ਵੋਟਰਾਂ ਦੀ ਸਥਾਈ ਸੰਸਥਾ ਹੈ, ਜਿਸ ਦੀ ਕੋਈ ਚੋਣ ਨਹੀਂ ਹੁੰਦੀ। ਗ੍ਰਾਮ ਸਭਾ ਦੇ ਸਾਰੇ ਮੈਂਬਰ ਹੀ ਪੰਚਾਇਤ ਦੀ ਚੋਣ ਕਰਦੇ ਨੇ। ਉਹਨਾਂ ਪੰਚਾਇਤੀ ਨੁਮਾਇੰਦਿਆਂ ਨੂੰ ਸਰਬਸੰਮਤੀ ਦੇ ਨਾਲ ਚੁਣਨ ਦੀ ਗੱਲ ਉੱਤੇ ਕੀ ਹੈ ਕਿ ਜੋ ਗ੍ਰਾਮ ਸਭਾ ਦੇ ਵਿੱਚ ਫੈਸਲੇ ਲੈਣ ਵਾਲੇ ਹੋਣ, ਜੇ ਚੋਣ ਹੁੰਦੀ ਹੈ ਤਾਂ ਬਿਨਾਂ ਨਸ਼ੇ, ਧੜੇਬੰਦੀ ਤੋਂ ਮੁਕਤ ਪਾਰਟੀਆਂ ਦੇ ਵਫਾਦਾਰ ਦੀ ਬਜਾਏ ਪਿੰਡ ਦੇ ਵਫਾਦਾਰ ਆਗੂ ਚੁਣਨ ਦਾ ਸੱਦਾ ਦਿੱਤਾ ਜਾਵੇ। ਇਸ ਦੇ ਨਾਲ ਹੀ ਉਹਨਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਬਿਆਨ, ਜਿਹੜਾ ਕਿ ਪਾਰਟੀ ਦਾ ਜ਼ਿਆਦਾ ਵਫਾਦਾਰ ਹੋਵੇਗਾ ਉਹ ਆਪਣੇ ਲੀਡਰ ਦੀ ਫੋਟੋ ਲਾ ਸਕਦਾ ਹੈ। ਉਹਨਾਂ ਕਿਹਾ ਕਿ ਇਸ ਦੇ ਨਾਲ ਪਾਟੋ ਧਾੜ ਹੋਏ ਪਿੰਡਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਧੜੇਬੰਦੀ ਵਧੇਗੀ ਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਪਿੰਡਾਂ ਦੇ ਅੰਦਰ ਧੜੇਬੰਦੀਆਂ ਤੋਂ ਉੱਪਰ ਉੱਠ ਕੇ ਪੰਚਾਇਤਾਂ ਬਣਾਉਣੀਆਂ ਚਾਹੀਦੀਆਂ ਨੇ ਤੇ ਇਹ ਵੀ ਕਿਹਾ ਗਿਆ ਕਿ ਸਿਆਸੀ ਦਾਮੋਦਾਰ ਨੂੰ ਛੱਡ ਕੇ ਜਿਹੜੀਆਂ ਨਿਰੋਲ ਨੇ ਉਹ ਪੰਚਾਇਤਾਂ ਬਣਾਈਆਂ ਜਾਣ। ਨਿਰੋਲ ਪੰਚਾਇਤਾਂ ਬਣਨ ਦੇ ਨਾਲ ਹੀ ਪਿੰਡਾਂ ਦਾ ਵਿਕਾਸ ਹੋਵੇਗਾ ਤੇ ਉਹਨਾਂ ਇਹ ਵੀ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਅਪੀਲ ਕੀਤੀ ਹੈ। ਦੱਸ ਦਈਏ ਕਿ ਕਾਫਲਾ ਚੱਪੜਚਿੜੀ ਤੋਂ ਸ਼ੁਰੂ ਹੋ ਕੇ ਵੱਖ-ਵੱਖ ਸ਼ਹਿਰਾਂ ਤੋਂ ਹੁੰਦਾ ਹੋਇਆ ਸਮਾਪਤ ਹੋਏਗਾ ਕਰਤਾਰ ਸਿੰਘ ਸਰਾਭਾ ਵਿਖੇ। ਤਾਂ ਇਸੇ ਦਰਮਿਆਨ ਹੀ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਹੁਣ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ।
ਹੰਸਬ ਸਿੰਘ ਸਿੰਘ ਸਾਹਿਬ, ਕੀ ਨਾਂ ਹੈ ਤੁਹਾਡਾ ਤੇ ਕੀ ਕਾਫਲਾ ਹੈ ਤੁਹਾਡਾ ਜਿਹੜਾ ਅੱਜ ਹਮੇਸ਼ਾ ਲੈ ਕੇ ਨਿਕਲੇ ਹੋ, ਕੀ ਰੋਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬਚਾਓ ਪੰਜਾਬ ਬਚਾਓ ਇੱਕ ਪੰਜਾਬ ਦੇ ਵੱਖ-ਵੱਖ ਵਿਚਾਰਵਾਨਾਂ ਦਾ, ਜਥੇਬੰਦੀਆਂ ਦਾ ਮਹਾਜ ਹੈ, ਜਿਹੜਾ ਗਿਆਰਾਂ ਬਾਰਾਂ ਸਾਲਾਂ ਤੋਂ ਪੰਜਾਬ ਦੇ ਪਿੰਡਾਂ ਬਾਰੇ, ਪੂਰੇ ਪੰਜਾਬ ਦੇ ਮੁੱਦਿਆਂ ਬਾਰੇ ਕੰਮ ਕਰਦਾ ਆ ਰਿਹਾ ਹੈ। ਇਹ ਪੰਚਾਇਤ ਚੋਣਾਂ ਨੂੰ ਸਾਹਮਣੇ ਰੱਖ ਕੇ ਉਹਨਾਂ ਦਰਦੀ ਲੋਕਾਂ ਨੇ ਇੱਕ ਹੋਕਾ ਦੇਣ ਦੇ ਲਈ ਸਮਾਂ ਤੈਅ ਕੀਤਾ ਕਿ ਦੋ ਸਤੰਬਰ ਤੋਂ ਲੈ ਕੇ ਤੀਹ ਸਤੰਬਰ ਤੱਕ ਪੂਰੇ ਪੰਜਾਬ ਦੇ ਅੰਦਰ ਗ੍ਰਾਮ ਸਭਾ ਚੇਤਨਾ ਕਾਫਲਾ ਜਿਹੜਾ ਹੈ ਕੱਢਿਆ ਜਾਏ। ਸੋ ਦੋ ਸਤੰਬਰ ਤੋਂ ਇਹ ਕਾਫਲਾ ਚੱਲ ਰਿਹਾ ਹੈ, ਜਿਹਦੇ ਸਮਾ ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਮਹਾਨ ਧਰਤੀ ਚੱਪੜ ਚਿੜੀ ਦੇ ਉਸ ਪਾਵਨ ਸਥਾਨ ਤੋਂ ਸ਼ੁਰੂ ਹੋਇਆ, ਅਰਦਾਸ ਕਰਕੇ ਜੈਕਾਰੇ ਲਾ ਕੇ ਯਾਦਗਾਰੀ ਸਥਾਨ ਤੋਂ। ਉਸ ਤੋਂ ਬਾਅਦ ਇਹ ਹਰ ਜ਼ਿਲ੍ਹਿਆਂ 'ਚ ਜਾਂਦਾ ਜਾਂਦਾ ਅੱਜ ਅੰਮ੍ਰਿਤਸਰ ਦੇ ਅੱਜ ਦੇ ਦੂਜੇ ਦਿਨ ਵਿੱਚ ਕੰਮ ਕਰ ਰਿਹਾ ਹੈ। ਅਸੀਂ ਅੱਜ ਇਸ ਆਪਣੇ ਪਿੰਡ ਰਿਆੜ ਦੇ ਅੰਦਰ ਸਰਦਾਰ ਕਾਬਲ ਸਿੰਘ, ਸਰਦਾਰ ਮਨਜੀਤ ਸਿੰਘ ਤੇ ਇੱਥੋਂ ਦੇ ਇਲਾਕੇ ਵਾਸੀਆਂ ਦੇ ਸਹਿਯੋਗ ਨਾਲ ਇੱਥੇ ਆ ਕੇ ਗ੍ਰਾਮ ਸਭਾ ਦੀ ਗੱਲ ਕੀਤੀ ਹੈ, ਸਰਬਸੰਮਤੀ ਦੀ ਗੱਲ ਕੀਤੀ ਹੈ, ਨਸ਼ੇ ਨਾ ਵੰਡਣ, ਪੈਸੇ ਨਾ ਵੰਡਣ ਦੀ ਗੱਲ ਕੀਤੀ ਹੈ ਤੇ ਜਿਹੜਾ ਇਸਤਰੀਆਂ ਦੇ ਅਧਿਕਾਰ ਨੇ ਤੇ ਦਲਿਤ ਭਾਈਚਾਰੇ ਰਾਖਵਾਂ ਕਰਨਾ ਹੈ, ਉਹਨੂੰ ਅਮਲੀ ਰੂਪ ਵਿੱਚ ਲਾਗੂ ਕਰਨ ਦੀ ਗੱਲ ਕੀਤੀ ਹੈ। ਇਹ ਬੇਨਤੀ ਕੀਤੀ ਹੈ ਕਿ ਆਪਣੇ ਪਿੰਡਾਂ ਨੂੰ ਸਿਆਸੀ ਧੜਿਆਂ ਦੀ ਮਾਰ ਤੋਂ ਬਚਾਓ, ਇਹ ਬਚਾਉਣਾ ਬੜਾ ਜ਼ਰੂਰੀ ਹੈ। ਇੱਕ ਸੱਦਾ ਦੇਣ ਲਈ, ਹੋਕਾ ਦੇਣ ਦੇ ਲਈ ਨਿਕਲੇ ਹਾਂ ਤੇ ਜਿਹੜਾ ਅੱਜ ਇੱਥੇ ਆ ਕੇ ਅਸੀਂ ਹੋਕਾ ਦਿੱਤਾ ਹੈ।
ਕੀ ਮਕਸਦ ਹੈ ਜੀ ਇਸ ਦਾ?
ਇਹਦਾ ਮਕਸਦ ਹੈ ਕਿ ਸਾਡਾ ਪੰਜਾਬ ਪਿੰਡ ਬਚ ਜਾਣ, ਸਾਡਾ ਭਾਈਚਾਰਾ ਬਚ ਜਾਏ, ਏਕਾ ਸਾਡਾ ਮਜ਼ਬੂਤ ਹੋ ਜਾਏ, ਅਸੀਂ ਆਪਣੇ ਪਿੰਡਾਂ ਲਈ ਜੂਝ ਸਕੀਏ। ਜਿਹੜੇ ਸਾਡੇ ਬੱਚੇ ਨਿਰਾਸ਼ ਹੋ ਕੇ ਵਿਦੇਸ਼ਾਂ ਨੂੰ ਜਾ ਰਹੇ ਨੇ, ਉਹਨਾਂ ਨੂੰ ਸਮਝਾ ਸਕੀਏ ਪੰਜਾਬ ਗੁਰੂਆਂ ਦੀ ਧਰਤੀ, ਰਹਿਣ ਦੀ ਧਰਤੀ ਹੈ। ਇਹ ਧਰਤੀ ਵਰਗਾ ਵਾਤਾਵਰਨ ਕਿਸੇ ਦੁਨੀਆ ਦੀ ਧਰਤੀ ਤੇ ਨਹੀਂ ਹੈ। ਜਿਸ ਤਰ੍ਹਾਂ ਦਾ ਮਾਹੌਲ ਇੱਥੇ ਹੈ, ਸੰਸਾਰ ਭਰ ਵਿੱਚ ਨਹੀਂ ਹੈ। ਇਹ ਸੁਨੇਹਾ ਦਿੰਦੇ ਦਿੰਦੇ ਅਸੀਂ ਅੱਗੇ ਨਿਕਲਦੇ ਪਏ ਹਾਂ ਤੇ ਅਸੀਂ ਆਪਣੀ ਇੱਕ ਜ਼ਿੰਮੇਵਾਰੀ ਜਿਹੜੀ ਸਾਨੂੰ ਗੁਰੂ ਪਰਮੇਸ਼ਰ ਨੇ ਦਿੱਤੀ ਹੈ, ਉਹ ਨਿਭਾ ਰਹੇ ਹਾਂ।
ਇਹ ਕਾਫਲਾ ਕਿੱਥੇ ਜਾ ਕੇ ਰੁਕੇਗਾ ਜੀ?
ਇਹ ਇੱਕ ਸੰਗ ਜਿਹੜਾ ਹੈ ਸਰਦਾਰ ਕਰਤਾਰ ਸਿੰਘ ਸਰਾਭਾ ਜੀ, ਜਿਹੜੇ ਮਹਾਨ ਸ਼ਹੀਦ ਹੋਏ ਨੇ ਗਦਰੀ ਲਹਿਰ ਦੇ ਅੰਦਰ, ਉਹਨਾਂ ਦੇ ਪਿੰਡ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਸਰਾਭਾ ਵਿਖੇ ਤੀਹ ਤਰੀਕ ਨੂੰ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਉੱਥੇ ਅਸੀਂ ਮਿਲ ਬੈਠਾਂਗੇ। ਸਾਰੇ ਪੰਜਾਬ ਭਰ ਵਿੱਚੋਂ ਜਿੱਥੇ ਅਸੀਂ ਜਾ ਕੇ ਸੱਦਾ ਦੇ ਕੇ ਆਏ ਹਾਂ, ਉੱਥੋਂ ਪੰਜਾਬ ਵਾਸੀ, ਪਿੰਡ ਵਾਸੀ ਆਉਣਗੇ, ਉਹਨਾਂ ਨਾਲ ਬੈਠ ਕੇ ਅਗਲੀ ਰਣਨੀਤੀ ਜਿਹੜੀ ਹੈ ਉਹ ਬਣਾਈ ਜਾਏਗੀ।